ਅਚਾਰ ਪਾਉਣੇ ਆ ਅੰਬ ਦਾ।
ਅੱਛਾ ਹਾਂ।
ਪਹਿਲਾਂ ਇਹ ਅਸੀਂ ਧੋਤੇ ਸਾਰੇ ਸਮਾਰ ਕੇ, ਹੋਰ ਹੀ ਜੇ ਸੀਗੇ, ਧੋ ਕੇ ਫਿਰ ਨੂਨ ਪਾਤਾ ਸੀ ਮੈਂ ਪਹਿਲਾਂ, ਹੁਣ ਘੱਟ ਪਾਇਆ ਨੂਨ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਮਝ ਅਸੀਂ ਪੱਖੇ ਥੱਲੇ ਸੁਕਾ ਲਏ, ਪੱਖੇ ਥੱਲੇ ਸੁਕਾ ਕੇ ਤੇ ਹੁਣ ਇਹਦੇ ਵਿੱਚ ਆ ਸਾਰਾ ਮਸਾਲਾ ਪਾ ਕੇ ਤੇ ਹੁਣ ਇਹ ਵਧੀਆ ਬਣ ਜਾਂਦਾ, ਜਮਾ ਖਰਾਬ ਨਹੀਂ ਹੋਇਆ ਕਿਤੇ।
ਅੱਛਾ ਜੀ।
ਪਾ ਦੇ ਪਾ ਦੇ, ਮੇਰੇ ਹੱਥ ਲਿਬੜੇ। ਹਿਸਾਬ ਦੇ ਮੈਨੂੰ ਆਹ ਡੱਬਾ ਥੋੜਾ ਜਿਹਾ ਘੱਟ ਹੈ, ਚਮਚੇ ਨਾਲ ਪਾ ਦੇ। ਚੱਲ ਬਸ।
ਪੂੰਜੀਆਂ ਤਾਂ ਬਸ ਚਾਰ ਚੂਰ ਪਾਉਂਦੇ ਨਹੀਂ।
ਆ ਇੰਨਾ ਕੁ ਬਹੁਤ ਹੋਊ, ਦੂਜਿਆਂ ਨੂੰ ਹੁਣ ਘੱਟ ਨੇ ਉਹ ਤਾਂ ਮਸਾਲਾ। ਆਹ ਦੂਜਾ ਉਹ ਥੋੜਾ ਜਿਹਾ ਹੋਰ ਪਾ ਦੇ ਉਹ ਚੋਂ ਇੱਕ ਵਾਰ ਬਸ, ਫਿਰ ਬਾਹਲਾ ਅੰਨ ਜਿਹਾ ਬਣ ਜਾਂਦਾ।
ਹੁਣ ਤਾਂ ਉਹ ਤੋਂ ਲੈ ਲੈਂਦੀਆਂ ਨਾ ਵਿਕਦਾ, ਉਹ ਮੁੱਲ ਦਾ ਵਧੀਆ ਨਹੀਂ ਹੁੰਦਾ।
ਉਹ ਚ ਪਾ ਦਿਆਂਗੇ ਕਰਕੇ ਰਾਜੀ, ਪਤਾ ਪਰਸੋਂ ਦੀ ਲੱਗੀ ਆ ਮੱਥਾ ਮਾਰਨ।
ਹਾਂ, ਫੇਰ ਹੀ ਪੈਂਦਾ ਜੀ। ਹੁਣ ਤਾਂ ਅੱਗੇ ਤਾਂ ਕਿਹੜਾ ਮੱਥਾ ਮਾਰਦਿਆਂ ਨੇ, ਕਹਿ ਦਿੰਦੀਆਂ ਮੁੱਲ ਦਾ ਲੈ ਲਾਂਗੇ।
ਹੋਰ ਮਾੜਾ ਜਿਹਾ ਪਾਈ ਬਸ, ਦੂਜੇ ਹੋਰ ਪਾਉਣੇ ਆ ਫਿਰ ਬਸ।
ਮੁੱਲ ਦਾ ਚਾਰ ਇਹੋ ਜਿਹਾ ਕਿੱਥੇ ਹੁੰਦਾ ਇਹ ਕੋਈ।
ਉਹ ਕਿੱਥੇ ਹੁੰਦਾ, ਤਾਂ ਖੱਟਾ ਹੁੰਦਾ, ਖਬਰਾਂ ਕਾਹਦੇ ਨਾਲ ਪਾਉਂਦੇ ਨੇ, ਕੀ ਸਫਾਈ ਰੱਖਦੇ ਨੇ ਉਹ।
ਹਾਂ ਹਾਂ,
ਨਾ ਨਾ, ਉਹ ਨਹੀਂ ਵਧੀਆ ਹੁੰਦਾ।
ਨਾਲੇ ਖਾਣ ਚ ਨਹੀਂ ਸਵਾਦ ਹੁੰਦਾ, ਵਧੀਆ ਵਧੀਆ ਸਵਾਦ ਹੁੰਦਾ ਗਾ। ਚੱਲ ਦੇਖਦੇ ਹਾਂ ਭੈਣੇ, ਅਸੀਂ ਵੀ ਪਾਉਂਦੇ ਹਾਂ, ਪਾਉਂਦੇ ਹਾਂ ਪੰਜਾਬ ਦਾ।
ਆ ਦੇ ਹੋਰ ਹੁਣ ਵਧੀਆ, ਇਹ ਤਾਂ ਕੰਮ ਆਉਂਦਾ, ਸਾਲ ਭਰ ਖਾਂਦੇ ਆ, ਨਹੀਂ ਕੋਈ ਦਾਲ ਪਾਣੀ ਚੱਲ।
ਹਾਂ, ਖਾਧਾ ਜਾਂਦਾ, ਕੋਈ ਰਿਸ਼ਤੇਦਾਰਾਂ ਨੂੰ ਧਰਿਆ ਜਾਂਦਾ ਹੈ।
ਹੋਰ ਆ ਥੋੜੀ ਜਿਹੀ ਹਲਦੀ ਹੋਰ ਪਾ ਦੇ ਭੈਣੇ, ਅੰਬ ਵੱਧ ਸੀਗੇ। ਪਹਿਲਾਂ ਨੂਣ ਪਾ ਕੇ ਭਿਉਂਤੇ ਨੇ ਪਰਸੋਂ ਕੱਟ ਕੇ, ਇੰਨਾ ਪਾਣੀ ਨਿਕਲਿਆ ਕੱਲ।
ਠੀਕ ਹੈ ਜੀ। ਖੱਟਾ ਪਾਣੀ ਨਿਕਲ ਗਿਆ, ਵਧੀਆ ਬਣ ਜਾਣਗੇ।
ਹਾਂ ਫਿਰ ਹਾਂ ਫਿਰ ਹੁਣ ਇਹ ਪੱਖੇ ਥੱਲੇ ਹੀ ਸੁਕਾਏ ਨੇ ਬਸ, ਰਾਤ ਸਾਰੀ ਰਾਤ ਕੱਢ ਕੇ ਇਸ ਵੇਲੇ ਪੱਖਾ ਲਾਤਾ ਸੀ, ਵਧੀਆ ਬਣ ਗਏ।
ਹਮ। ਹੁਣ ਇਹ ਚ ਪਾ ਦੂੰਗੇ ਭੈਣ ਜੀ, ਹੈਂ, ਪੀਪੀ ਚ।
ਹਾਂ ਹਾਂ ਇਹ ਚ ਪਾ ਦਿਆਂਗੇ। ਹਾਂ
ਅੱਗੇ ਤਾਂ ਉਹ ਹੁੰਦੇ ਮਰਤਬਾਨ, ਹੁਣ ਤਾਂ ਪੀਪੀਆਂ ਚ ਪਾ, ਪੀਪੀਆਂ ਚ ਹੀ ਪਾ ਲਾਂਗੇ ਹੁਣ।
ਥੋੜਾ ਜਿਹਾ ਨੂਣ ਹੋਰ ਪਾ, ਹੋਰ ਵਰਤਮਾ ਲੱਗੇ ਤਾਂ ਤੌੜਿਆਂ ਚ ਪਾ ਦਿੰਦੇ, ਤੌੜੇ ਵਧੀਆ ਹੁੰਦੇ।
ਹੂੰ, ਤੌੜਿਆਂ ਰੜਕਣਿਆਂ ਚ ਪਾ ਲਾਂਗੇ।
ਹਾਂ ਹੋਰ ਜਮਾ ਅੱਗੇ ਭਾਂਡਾ ਖਰਦਾ ਨਾ ਨਾ ਉਹਦਾ ਤੌੜਿਆਂ ਚ ਹੀ ਪਾ ਦਿੰਦੀ, ਰਿੜਕਣਿਆਂ ਚ ਹੀ, ਬਾਹਲਾ ਹੀ ਵਧੀਆ ਰਹਿੰਦਾ।
ਹੂੰ। ਹਾਂ, ਅੱਗੇ ਤਾਂ ਰੜਕਣੇ ਵਧੀਆ ਰਹਿੰਦੇ ਚੱਲ।
ਹੁਣ ਤਾਂ ਉਹਦੀ ਖਰਨ ਲੱਗ ਜਾਂਦੇ ਨੇ।
ਹੂੰ। ਸਾਰਾ ਵਧੀਆ ਮਿਲਾ ਲਿਆ ਹੁਣ ਬਸ।
ਹੋਰ ਆਹ ਵੀ ਪੂਰਾ ਸਮਾਰ ਕੇ ਧੋਤਾ, ਭਾਂਡਾ ਸਮਾਰ ਕੇ ਧੋਤਾ ਹੋਵੇ, ਹਾਂ ਫੇਰ ਵਧੀਆ ਬਣਦਾ।
ਸੁਕਾ ਕੇ, ਸੁਕਾ ਗਏ ਉਹਨੂੰ ਪੀਪੀ ਨੂੰ। ਹੂੰ।
ਹੁਣ ਨੂਣ ਐ ਕਰਕੇ ਘੱਟ ਪਾਇਆ, ਪਹਿਲਾਂ ਵੱਧ ਪਾਤਾ ਸੀ ਮੈਂ, ਥੈਲੀ ਨੂਣ ਦੀ ਪਾਤੀ ਸੀ ਪਰਸੋਂ, ਵਿੱਚ ਰਚਿਆ ਹੋਇਆ, ਮੈਂ ਕਿਹਾ ਫਿਰ ਬਾਹਲਾ ਹੋ ਜਾਊਗਾ।
ਠੀਕ ਹੈ। ਹਾਂਜੀ, ਫਿਰ ਦੇਖ ਕੇ ਪਾਇਓ ਘੱਟ।
ਹਾਂ ਹਾਂ ਫਿਰ ਪਾਇਆ ਜਾ ਨਾ, ਬਸ ਲੋੜ ਹੀ ਨਹੀਂ, ਬਹੁਤ ਪੈ ਗਿਆ।
ਹੂੰ।
ਅਸਲ ਤਾਂ ਨੂਣ ਨਾ ਘੱਟ ਹੋਵੇ ਤੇ ਅਚਾਰ ਖਰਾਬ ਨਹੀਂ ਹੁੰਦਾ, ਨੂਣ ਨਹੀਂ ਖਰਾਬ ਹੁੰਦਾ ਜੇ ਘੱਟ ਰਹੇ ਜੇ।
ਹੂੰ।
ਆ ਨਿੰਬੂ ਜੇ ਪਾਏ ਸੀ ਇਹਨਾਂ ਨੇ, ਨੂਣ ਘੱਟ ਪਾਇਆ ਉਹਨਾਂ ਦੇ ਉੱਤੇ ਉੱਲੀ ਲੱਗ ਗਈ, ਉਹ ਕੱਢ ਕੇ ਮੈਂ ਹੋਰ ਨੂਣ ਪਾਤਾ, ਲੈ ਪੂਰੇ ਵਧੀਆ ਪਏ ਨੇ।
ਹੂੰ। ਤੇ ਲੂਣ ਤਾਂ ਉੱਤੇ ਵਿੱਚ ਹੁੰਦਾ ਗਾ।
ਹਾਂ ਦਸ ਪੰਦਰਾਂ ਦਿਨ ਹੋ ਗਏ ਕੋਈ ਉਹ ਚ ਮੈਨੂੰ ਪਾਇਆ ਨੂੰ ਨੂਣ ਦੁਬਾਰੇ, ਹੁਣ ਲੈ ਵਿੱਚ ਹੀ ਉਹ ਰਲਾ ਕੇ, ਵਿੱਚ ਹੀ ਮਿਰਚਾਂ, ਵਿੱਚ ਹੀ ਅੰਬ, ਸਾਰਾ ਤੋੜ ਦਿੰਦੇ ਆ ਖੇਤ। ਤੀਜੇ ਦਿਨ ਡੱਬਾ ਲੈ ਕੇ ਜਾਂਦੇ ਆ।
ਨਾਲੇ ਬੁੜੀਆਂ ਨੂੰ ਤਕਲੀਫ ਨਹੀਂ, ਨਾਲੇ ਸਾਰਾ ਕੁਝ ਕਰਕੇ ਦੇਣਾ।
ਹੋਰ ਆਈ ਆ ਫਿਰ ਮੱਥਾ ਵੱਜਦਾ ਹੈ।
ਮੈਂ ਕਹਾਂਗੇ ਮੁੱਲ ਦਾ ਲੈ ਲਾਂਗੇ, ਕਿਹੜਾ ਮੱਥਾ ਮਾਰੇ। ਹਾਂ।
ਹੁਣ ਦੇਖ ਲੈ ਪੱਖੇ ਥੱਲੇ ਉੱਠ ਕੇ ਆਈ ਆ।
ਹੂੰ।
ਚੱਕ ਮਾੜਾ ਜਿਹਾ ਬੱਠਲ ਉਹ ਚ ਕੇ ਤੇਲ ਵਿੱਚ।
ਇਹਦੇ ਵਿੱਚ ਹੀ ਪਾ ਦੂੰਗੇ ਭੈਣ ਜੀ?
ਹਾਂ ਹਾਂ ਵਿੱਚ ਹੀ ਤੇਲ ਵੱਧ ਹੋਵੇ ਫੇਰ ਵੀ ਨਹੀਂ ਖਰਾਬ ਹੁੰਦਾ।
ਹਾਂਜੀ।
ਵਿੱਚ ਕੱਲਾ ਤੇਲ ਮਾੜਾ ਮੋਟਾ ਪਾਉਂਦੇ ਨੇ, ਉਹ ਹੋ ਜਾਂਦਾ ਹੋਰ ਹੁੰਦਾ।
ਤਾਂ ਉਹ ਖਰਾਬ ਹੋ ਜਾਂਦਾ ਫਿਰ ਉਹ ਨਹੀਂ ਲੱਗਣਾ।
ਹੋਰ ਆਪਣੇ ਤਾਂ ਘਰ ਦੀ ਸਰੋਂ ਸੁੱਖਣਾ ਤੇਲ ਵਾਧੂ ਹੁੰਦਾ
ਚੱਲ ਵਧੀਆ, ਨਾਲੇ ਤੇਲ ਵੀ ਵਧੀਆ ਹੁੰਦਾ ਘਰ ਦਾ ਤਾਂ।
ਘਰ ਦਾ ਤਾਂ। ਹੋਰ ਕਹਾਣੀ ਦਾ ਤੇਲ, ਘਰ ਦੇ ਤੇਲ ਦੀ ਤਾਂ ਕੀ ਰੀਸ ਹੁੰਦੀ ਹੈ।
ਹਾਂ। ਹੂੰ।
ਆਪੇ ਥੱਲੇ ਰਲ ਜੂ ਫਿਰ।
ਥੋੜੀ ਬਸ ਪੰਜ ਚਾਰ ਦਿਨਾਂ ਤੱਕ ਹੋ ਜੂ ਖਾਣਾ ਜੋਕਰਾ।
ਹਾਂ ਵਧੀਆ ਬਣ ਜੂ, ਤੂੰ ਦੇਖ ਲਈ ਆ ਕੇ ਲੈ ਜੀ।
ਕੋਈ ਨਾ।
ਹਾਂ ਬਈ ਅੰਬਾਂ ਦਾ ਅਚਾਰ ਡੇਢ ਸੌ ਰੁਪਏ ਕਿਲੋ ਲਏ ਨੇ, ਅੱਗੇ ਇੰਨੇ ਸਸਤੇ ਹੁੰਦੇ, ਹੁਣ ਤਾਂ ਇਹ ਵੀ ਮਹਿੰਗੇ ਹੋਏ ਪਏ ਨੇ। ਦੇਖ ਲੈ ਭਾਈ ਆਪ ਹੀ ਕੱਟ ਕੇ ਦੇ ਗਿਆ। ਚਲ ਮੈਂ ਕਿਹਾ ਪਾ ਦਿੰਦੇ ਆ। ਦੋ ਭਾਂਤਾ ਪਾਇਆ, ਇੱਕ ਅਸੀਂ ਪਹਿਲਾਂ ਲੂਣ ਪਾ ਕੇ ਸੁਕਾ ਕੇ ਪਾਣੀ ਕੱਢ ਕੇ ਪਾਇਆ, ਇਹ ਅਸੀਂ ਇਦਾਂ ਹੀ ਪਾਉਨੇ ਆ। ਇਹ ਵੀ ਵਧੀਆ ਬਣੂਗਾ, ਅੱਗੇ ਤਾਂ ਐਂ ਪਾਉਂਦੀ ਹੁੰਦੀ ਮੈਂ, ਪੂਰਾ ਵਧੀਆ ਬਣਦਾ। ਹਾਂ ਦੋ ਭਾਂਤਾ ਪਾਉਣੇ ਆ, ਮੈਂ ਕਿਹਾ ਦੇਖਾਂਗੇ ਕਿਹੜਾ ਵਧੀਆ ਬਣੂ। ਇਹ ਅੰਬ ਵੱਧ ਥੋੜੇ ਨੇ, ਉਹ ਥੋੜੇ ਜਿਹੇ ਘੱਟ ਉਹ ਸੀਗੇ, ਉਹ ਦੂਜੇ ਤਰੀਕੇ ਨਾਲ ਪਾਇਆਗਾ, ਇਹ ਐ ਤੁਰਤ ਕੱਟ ਕੇ ਪਾਇਆ। ਉਹ ਮੈਂ ਪਹਿਲਾਂ ਕੱਟ ਕੇ ਨੂਣ ਦੀ ਥੈਲੀ ਪਾਤੀ ਸੀ ਵਿੱਚ, ਪੰਦਰਾਂ ਦਸ ਕਿਲੋ ਅੰਬ ਸੀਗੇ ਬਾਰਾਂ। ਤੇ ਹੁਣ ਇਹ ਇਸ ਤਰ੍ਹਾਂ ਪਾਉਣੇ ਆ, ਦੇਖਾਂਗੇ ਵੀ ਕਿਹੜਾ ਵਧੀਆ ਬਣੂਗਾ। ਲੈ ਅੱਗੇ ਸਾਰਾ ਦਿਨ ਪਹਿਲਾਂ ਤਾਂ ਜਦੋਂ ਮੈਂ ਛੋਟੀ ਜਿਹੀ ਹੁੰਦੀ, ਮੇਰੇ ਬੇਬੇ ਹੁੰਦੀ ਨਾਲ ਜਾਂਦੀ ਮੈਂ ਮਿਸਤਰੀਆਂ ਦੇ ਅੰਬ, ਉਹ ਉਸ ਨਾਲ ਹਥੌੜੇ ਨਾਲ ਵੱਢ ਕੇ ਦਿੰਦੇ, ਉਸ ਨਾਲ ਤੇਸੇ ਨਾਲ। ਹੁਣ ਲੈ ਆਹ ਨਾਲ ਹੀ ਚੱਕੀ ਫਿਰਦਾ ਸੀ ਭਾਈ, ਵੱਢ ਕੇ ਮਿੰਟਾਂ 'ਚ ਧਰ ਗਿਆ। ਹੁਣ ਤਾਂ ਇੰਨਾ ਸੌਖਾ ਕੰਮ ਹੋਇਆ ਪਿਆ, ਤਾਂ ਵੀ ਨਹੀਂ ਕਰਕੇ ਬਚਦੀਆਂ ਹੈਗੀਆਂ ਵੀ ਸਾਰਾ ਕੁਝ ਕਰਕੇ ਦੇ ਜਾਂਦੇ ਨੇ। ਪਹਿਲਾਂ ਵਢਾ ਕੇ ਲਿਆਉਂਦੇ।
ਨਾ ਆਈ ਕੇ ਮੈਂ ਜਗਾ ਨਾ ਗੋਗਲੀ ਵਿੱਚ ਵੀ ਬੜਾਈ ਦੇ।
ਆਹੋ ਮੈਂ ਇਹਦਾ ਚ ਗੋਗਲੀ ਨਹੀਂ ਵੱਡੇ ਨੇ। ਸਾਰਾ ਸਮਾਨ ਪਾਤਾ, ਮੇਥੇ, ਕਲੌਂਜੀ, ਸੌਂਫ ਵੀ ਵੱਧ ਪਵਾ ਕੇ ਲਿਆਂਦੀ ਆ। ਉਹ ਤਾਂ ਭਾਈ ਤਾਂ ਜੇ ਉਹਨਾਂ ਨੂੰ ਕਹਿੰਦੇ ਆ ਤਾਂ ਘੱਟ ਪਾਉਂਦੇ ਆ, ਕਹਿ ਕੇ ਅੱਡ ਪਵਾਈ ਆ। ਮੈਂ ਕਿਹਾ ਸੌਂਫ ਨਾਲ ਹੀ ਸਵਾਦ ਬਣਦਾ ਗਾ। ਤੇ ਮਸਾਲਾ ਵੀ ਇੰਨਾ ਚੰਗਾ ਪਾਇਆ ਗਾ, ਵਧੀਆ ਬਣੂਗਾ ਇਹ। ਆ ਢੋਲਾ ਵਾ ਅੱਗੇ ਤਾਂ ਲੈ ਰਿੜਕਣਿਆਂ 'ਚ ਹੀ ਪਾ ਦਿੰਦੇ ਤਾਂ ਵਧੀਆ ਬਣ ਜਾਂਦਾ। ਪਤਾ ਨਹੀਂ ਆ ਢੋਲੇ ਜੇ ਕਿਉਂ ਐਵੇਂ ਜੇ ਹੋ ਜਾਂਦਾ ਕੇਰਾਂ ਥੋੜਾ ਜਿਹਾ। ਤੇਲ ਵੱਧ ਪਾਤਾ ਇਹ 'ਚ, ਗਿੱਲੇ ਸੀ ਇਹ, ਤੇਲ ਜ਼ਿਆਦੇ ਪੈ ਗਿਆ ਥੋੜਾ ਜਿਹਾ। ਇਹ ਕੇਰਾਂ ਹੁਣ ਪੂਰਾ ਵਧੀਆ ਬਣ ਜੂਗਾ। ਮੇਰੇ ਹੱਥੋਂ ਤਾਂ ਕਿਤੇ ਨਹੀਂ ਖਰਾਬ ਹੋਇਆ। ਉਹ ਮਿਰਚਾਂ ਪਾਈਆਂ ਨੇ ਥੋੜੇ ਜਿਹੇ ਦਿਨ ਹੋਏ ਨੇ, ਇੰਨੀਆਂ ਵਧੀਆ ਪਈਆਂ ਨੇ।